ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel nadar_boutique ਦੇ ਉੱਪਰ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਅੱਗੇ ਵੀ ਵੀਡੀਓ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ। ਅੱਜ ਮੈਂ ਤੁਹਾਨੂੰ ਆਪਣੇ ਜਿਹੜੇ ਸੂਟ ਨੇ ਉਹ ਰੈਡੀ ਹੋ ਕੇ ਆਏ ਨੇ, ਦੋ ਸਟਿਚ ਹੋ ਕੇ ਆਏ ਨੇ ਤੇ ਜਿਹੜਾ ਔਰਗੈਂਜ਼ਾ ਦਾ ਸੂਟ ਹੈ ਆਪਣਾ, ਉਹਦੀ ਬੋਟਮ ਤੇ ਦੁਪੱਟਾ ਰਹਿੰਦੇ ਨੇ ਜੀ, ਉਹਨਾਂ ਦੀ ਫਿਨਿਸ਼ਿੰਗ ਹੋਣੀ ਬਾਕੀ ਹੈ। ਉਹ ਉਹਨਾਂ ਦੀ ਜਿਹੜੀ ਬੋਟਮ ਉਹ ਬਿਲਕੁਲ ਪਲੇਨ ਰਹੂਗੀ ਤੇ ਦੁਪੱਟੇ ਦੇ ਉੱਪਰ ਜਿਹੜੀ ਆਪਾਂ ਘੇਰੇ ਦੇ ਉੱਪਰ ਲੇਸ ਲਗਾਈ ਹੈ ਉਹ ਲੱਗੇਗੀ। ਤੇ ਤੁਹਾਨੂੰ ਅੱਜ ਜਿਹੜੀ ਇਕੱਲੀ ਉਹਦੀ ਸ਼ਰਟ ਦਿਖਾਵਾਂਗੇ। ਤੇ ਇੱਕ ਆਪਾਂ ਆਪਣੇ ਇੱਕ ਕਲਾਇੰਟ ਦਾ ਜਾਮ ਕਾਟਨ ਦਾ ਸੂਟ ਰੈਡੀ ਕੀਤਾ, ਉਹਦੇ ਉੱਪਰ ਮਸ਼ੀਨ ਵਰਕ ਕੀਤਾ ਆਪਾਂ, ਠੀਕ ਹੈ ਜੀ, ਤੇ ਤੁਹਾਨੂੰ ਉਹ ਦਿਖਾਵਾਂਗੇ। ਇੱਕ ਆਪਣੇ ਕੋਲ ਪ੍ਰਿੰਟ ਸੂਟ ਹੈਗਾ ਅੱਜ ਵਿਸਕੋਸ ਜਾਰਜਟ ਦੇ ਵਿੱਚ, ਠੀਕ ਹੈ। ਇਹ ਤੁਹਾਨੂੰ ਸਿੰਗਲ ਪ੍ਰਿੰਟ ਹੀ ਮਿਲੂਗਾ ਤੇ ਉਹਦੀ ਸਟਿਚਿੰਗ ਹੋ ਕੇ ਆਈ ਹੈ, ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਉਹਦੇ ਅੰਦਰ ਆਪਾਂ ਫਿਨਿਸ਼ਿੰਗ ਪੱਟੀ ਲਗਾਈ ਹੈ ਸ਼ਰਟ ਦੇ ਉੱਪਰ, ਬਾਜੂ ਦੇ ਉੱਪਰ, ਤੇ ਬਾਜੂ ਆਪਾਂ ਪਾਕਿਸਤਾਨੀ ਰੱਖੀਆਂ ਨੇ ਤੇ ਉਹਦੀ ਬਾਟਮ ਦੇ ਉੱਪਰ ਵੀ ਆਪਾਂ ਲੇਸ ਲਗਾਈ ਹੈ, ਮਤਲਬ ਕਿ ਵੀ ਮੂਰੀਆਂ ਦੀ ਜਗ੍ਹਾ ਤੇ ਆਪਾਂ ਉਹਦੇ ਲੇਸ ਲਗਾਈ ਹੈ। ਤੇ ਦੁਪੱਟਾ ਉਹਦੇ ਨਾਲ ਆਪਾਂ ਪਲੇਨ ਰੱਖਿਆ ਹੈਗਾ ਬਲੈਕ, ਤੇ ਉਹਦੇ ਅੰਦਰ ਦੁਪੱਟੇ ਦੀ ਜਿਹੜੀ ਫਿਨਿਸ਼ਿੰਗ ਆ ਉਹ ਫਿਨਿਸ਼ਿੰਗ ਪੱਟੀ ਅਜੇ ਰਹਿੰਦੀ ਹੈ ਤੇ ਤੁਹਾਨੂੰ ਦਿਖਾਵਾਂਗੇ। ਜਿਹੜੀ ਸ਼ਰਟ ਦੇ ਉੱਪਰ ਲੱਗੀ ਹੈ ਉਹੀ ਸੇਮ ਆਪਾਂ ਫਿਨਿਸ਼ਿੰਗ ਪੱਟੀ ਜਿਹੜੀ ਉਹ ਦੁਪੱਟੇ ਦੇ ਉੱਪਰ ਲਗਾਵਾਂਗੇ। ਅਗਰ ਇਹਨਾਂ ਤਿੰਨਾਂ ਸੂਟਸ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਪਰ ਜਾ ਕੇ, nadar_boutique ਦੇ ਉੱਪਰ ਜਾ ਕੇ ਆਪਾਂ ਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ। ਤੁਹਾਨੂੰ ਪੂਰੀ ਡਿਟੇਲਸ ਮਿਲਣੀ ਹੈ ਪ੍ਰਾਈਸ ਅਕੋਰਡਿੰਗ ਤੇ ਫੈਬਰਿਕ ਦੇ ਅਕੋਰਡਿੰਗ, ਠੀਕ ਹੈ ਜੀ। ਚਲੋ ਜੀ, ਅੱਜ ਦੇ ਜਿਹੜੇ ਤੁਹਾਨੂੰ ਸੂਟ ਨੇ ਆਪਾਂ ਉਹ ਦਿਖਾਉਂਦੇ ਹਾਂ, ਠੀਕ ਹੈ ਜੀ। ਇੱਕ ਵਾਰੀ ਫਿਰ ਤੋਂ ਪਲੀਜ਼ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਆਰਡਰ ਪਲੇਸ ਤੇ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ, ਆਪਣੇ ਇੰਸਟਾਗ੍ਰਾਮ ਦਾ ਪੇਜ ਹੈ ਜਿਹੜਾ nadar_boutique ਵਾਲਾ, ਉਹਦੇ ਉੱਪਰ ਜਾ ਕੇ ਤੁਸੀਂ ਆਪਾਂ ਨੂੰ ਡਾਇਰੈਕਟ ਮੈਸੇਜ ਕਰਨਾ ਹੈ, ਠੀਕ ਹੈ ਜੀ। ਚਲੋ ਜੀ, ਹੁਣ ਤੁਹਾਨੂੰ ਆਪਾਂ ਸਭ ਤੋਂ ਪਹਿਲਾਂ ਆਪਣਾ ਜਿਹੜਾ ਜਾਮ ਕਾਟਨ ਦਾ ਸੂਟ ਹੈ, ਮਸਟਰਡ ਕਲਰ ਹੈ ਜਿਹਦਾ, ਤੁਸੀਂ ਇਸ ਨੂੰ ਆਪਣੀ ਚੋਇਸ ਅਕੋਰਡਿੰਗ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਆਪਣੀ ਲੈਂਥ ਦੇ ਹਿਸਾਬ ਨਾਲ ਤੁਸੀਂ ਇਹ ਵਰਕ ਦੋਨੇ ਵੀ ਕਰਵਾ ਸਕਦੇ ਹੋ, ਘੇਰੇ ਦੇ ਔਰ ਨੈਕ ਦੇ ਉੱਪਰ। ਜੇ ਤੁਸੀਂ ਇਕੱਲਾ ਨੈਕ ਦੇ ਉੱਪਰ ਇਹ ਕੰਮ ਲੈਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾਉਂਦੀ ਹਾਂ ਆਪਣਾ ਜਿਹੜਾ ਕਾਟਨ ਦਾ ਸੂਟ ਹੈ ਮਸਟਰਡ ਕਲਰ ਦਾ, ਠੀਕ ਹੈ ਜੀ। ਇਹ ਦੇਖੋ, ਇਹਦਾ ਇਹ ਨੈਕ ਬਣਿਆ ਹੋਇਆ, ਠੀਕ ਹੈ ਜੀ। ਵਰਕ ਤੁਹਾਨੂੰ ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਮਿਲੂਗਾ, ਸਫਾਈ ਦੇ ਨਾਲ ਮਿਲੂਗਾ, ਠੀਕ ਹੈ ਜੀ। ਇਹ ਜਿੱਦਾਂ ਅਰਾਊਂਡ ਨੈਕ ਹੈ, ਤੁਸੀਂ ਇਹਨੂੰ ਬੋਟ ਨੈਕ ਵੀ ਰੈਡੀ ਕਰਵਾ ਸਕਦੇ ਹੋ ਤੇ ਵੀ ਨੈਕ ਦੇ ਵਿੱਚ ਵੀ ਕਰਵਾ ਸਕਦੇ ਹੋ, ਜਿੱਦਾਂ ਤੁਹਾਡੀ ਆਪਣੀ ਚੋਇਸ ਹੋਵੇਗੀ, ਠੀਕ ਹੈ ਜੀ। ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੀ ਹਾਂ।
ਜਿਹੜਾ ਵਰਕ ਹੈ ਉਹ ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਮਿਲੂਗਾ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਜਿਹੜੀਆਂ ਛੋਟੀਆਂ ਛੋਟੀਆਂ ਬੂਟੀਆਂ ਨੇ, ਇਹ ਸਾਰੀ ਕਮੀਜ਼ ਦੇ ਵਿੱਚ ਆਉਣੀ ਹੈ। ਠੀਕ ਹੈ ਜੀ, ਦੇਖੋ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ ਜਿਹੜਾ ਇਹ ਬਣ ਕੇ ਰੈਡੀ ਹੋਇਆ। ਇਹਦੇ ਨਾਲ ਆਪਾਂ ਫਿਰੋਜੀ ਕਲਰ ਦੀ ਜਿਹੜੀ ਸ਼ ਬਾਟਮ ਹੈ ਉਹ ਰੈਡੀ ਕਰ ਰਹੇ ਹਾਂ ਤੇ ਉਹ ਫਿਰੋਜੀ ਕਲਰ ਦਾ ਹੀ ਦੁਪੱਟਾ। ਅਗਰ ਤੁਸੀਂ ਇਹਨੂੰ ਆਲ ਓਵਰ ਕਰਵਾਉਣਾ ਹੋਵੇ ਤਾਂ ਆਲ ਓਵਰ ਵੀ ਕਰਵਾ ਸਕਦੇ ਹੋ ਤੇ ਜਿੰਨਾ ਵਰਕ ਇਹਦੇ ਘੇਰੇ ਤੇ ਹੋਇਆ ਉਹ ਤੁਸੀਂ ਆਪਣੀ ਬਾਟਮ ਤੇ ਵੀ ਕਰਵਾ ਸਕਦੇ ਹੋ। ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣਾ ਜਿਹੜਾ ਵਰਕ ਹੋਇਆ ਹੈ। ਠੀਕ ਹੈ ਜੀ, ਮਸ਼ੀਨ ਵਰਕ ਹੋਇਆ। ਅਗਰ ਤੁਸੀਂ ਆਪਾਂ ਨੂੰ ਇਹ ਸੂਟ ਦਾ ਆਰਡਰ ਦੇਣਾ ਚਾਹੁੰਦੇ ਹੋ ਤਾਂ ਆਪਾਂ ਨੂੰ nadar_boutique ਵਾਲੇ ਪੇਜ ਤੇ ਜਾ ਕੇ ਇੰਸਟਾਗ੍ਰਾਮ ਤੇ ਡੀ ਐਮ ਕਰੋ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ ਜਿਹੜਾ ਉਹ ਬਣ ਕੇ ਰੈਡੀ ਹੋਇਆ। ਠੀਕ ਹੈ ਜੀ, ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਕੰਬੀਨੇਸ਼ਨ ਵੀ ਬਹੁਤ ਸੋਹਣਾ ਹੈ। ਬਟ ਇਹਦੀ ਬਾਟਮ ਜੇ ਰੈਡੀ ਨਹੀਂ ਹੋਈ, ਤੁਹਾਨੂੰ ਉਹ ਵੀ ਦਿਖਾਵਾਂਗੇ ਆਪਾਂ। ਫਿਰੋਜੀ ਕਲਰ ਦੀ ਬਾਟਮ ਹੈ ਇਹਦੀ, ਇਹ ਵਾਲੇ ਕਲਰ ਦੀ ਬਾਟਮ ਹੈ ਤੇ ਇਸ ਕਲਰ ਦਾ ਹੀ ਦੁਪੱਟਾ ਹੈਗਾ। ਠੀਕ ਹੈ ਜੀ। ਚਲੋ ਜੀ, ਹੁਣ ਤੁਹਾਨੂੰ ਨੈਕਸਟ ਜਿਹੜਾ ਆਪਣਾ ਔਰਗੈਂਜ਼ਾ ਦਾ ਸੂਟ ਹੈ ਆਪਾਂ ਉਹ ਦਿਖਾਉਂਦੇ ਹਾਂ। ਠੀਕ ਹੈ ਜੀ, ਸਭ ਤੋਂ ਪਹਿਲਾਂ ਤਾਂ ਇਹਦੀ ਫਿਨਿਸ਼ਿੰਗ ਚੈੱਕ ਕਰੋ ਤੁਸੀਂ ਕੰਮ ਦੀ। ਇਹਦੇ ਵਿੱਚ ਗੱਠ ਕਢਾਈ ਦਾ ਕੰਮ ਹੋਇਆ ਹੋਇਆ ਜੀ, ਗੱਠ ਦਾ ਕੰਮ ਹੋਇਆ ਹੋਇਆ, ਹੈਂਡ ਵਰਕ ਤੇ ਦਬਕੇ ਦਾ ਕੰਮ ਹੋਇਆ ਹੋਇਆ। ਠੀਕ ਹੈ ਜੀ, ਥੋੜ੍ਹਾ ਥੋੜ੍ਹਾ ਮਸ਼ੀਨ ਵਰਕ ਵੀ ਹੋਇਆ ਹੋਇਆ। ਠੀਕ ਹੈ, ਜ਼ਰੀ ਦਾ ਵਰਕ। ਠੀਕ ਹੈ ਜੀ, ਇਹ ਔਰਗੈਂਜ਼ਾ ਫੈਬਰਿਕ ਦੇ ਉੱਪਰ ਹੈ। ਠੀਕ ਹੈ ਜੀ, ਇਹਦਾ ਪ੍ਰੋਪਰ ਦੇਖੋ ਤੁਸੀਂ ਨੈਕ ਬਣਿਆ ਹੋਇਆ। ਠੀਕ ਹੈ ਜੀ, ਨੈਕ ਬਣਿਆ ਹੋਇਆ, ਬਾਜੂ ਦੀਆਂ ਬਿਲਕੁਲ ਪਲੇਨ ਰਹਿਣਗੀਆਂ। ਠੀਕ ਹੈ ਜੀ, ਹਾਂਜੀ, ਤੇ ਇਹਦੇ ਉੱਪਰ ਸਾਈਡਾਂ ਤੇ ਲੇਅਰਸ ਜਾਂਦੀਆਂ ਨੇ। ਇਹ ਵਾਲੇ ਜਿਹੜੇ ਨੇ ਇਹ ਤਿੰਨ ਫਲਾਵਰ ਬਣੇ ਹੋਏ ਨੇ ਇਹਦੇ 'ਚ, First, second and third. Third neck ਦੇ ਨਾਲ ਹੈ ਜੀ। ਠੀਕ ਹੈ ਜੀ, ਇਹ ਦੇਖੋ, ਇਹ ਇਹਦੀ ਸ਼ਰਟ ਹੈ। ਠੀਕ ਹੈ ਜੀ, ਓਕੇ। Then ਇਹਦੇ ਆਪਾਂ ਘੇਰੇ ਤੇ ਇਹ ਵਾਲੀ ਲੈਸ ਲਗਾਈ ਹੈ, ਇਹੀ ਲੈਸ ਤੁਹਾਨੂੰ ਸਿਰਫ ਨਾਲ ਹੀ ਦੁਪੱਟੇ ਤੇ ਮਿਲੂਗੀ। ਠੀਕ ਹੈ ਜੀ, ਦੁਪੱਟੇ ਦੇ ਉੱਪਰ ਮਿਲੂਗੀ। ਜੇਕਰ ਇਹ ਸੂਟ ਦਾ ਜਿਹੜਾ ਇਹ ਵਾਲਾ ਵਰਕ ਹੈ ਤੁਸੀਂ ਬਾਟਮ ਤੇ ਲੈਣਾ ਚਾਹੁੰਦੇ ਹੋ ਤਾਂ ਇਹ ਵਾਲਾ ਫਲਾਵਰ ਜਿਹੜਾ ਇਹ ਵਾਲਾ ਹੈ ਨਾ, ਠੀਕ ਹੈ, ਤੁਹਾਨੂੰ ਬਾਟਮ ਦੇ ਉੱਪਰ ਵੀ ਆਪਾਂ ਕਰਵਾ ਕੇ ਦੇ ਦਿਆਂਗੇ। ਠੀਕ ਹੈ ਜੀ, ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਆਪਾਂ ਨੂੰ ਦੱਸਣਾ ਵੀ ਤੁਸੀਂ ਕਿੱਦਾਂ ਕਸਟਮਾਈਜ਼ ਕਰਵਾਉਣਾ। ਠੀਕ ਹੈ ਜੀ, ਨੈਕ ਦੇ ਉੱਪਰ ਵੀ ਤੁਹਾਨੂੰ ਚੋਇਸ ਹੈਗੀ, ਆਪਣਾ ਵੀ ਨੈਕ ਕਰਵਾ ਸਕਦੇ ਹੋ, ਉਹ ਵੀ ਬਹੁਤ ਸੋਹਣਾ ਲੱਗੇਗਾ। ਤੇ ਵਰਕ ਇੱਕ ਵਾਰ ਤੁਸੀਂ ਦੁਬਾਰਾ ਤਾਂ ਚੈੱਕ ਕਰ ਲਓ। ਠੀਕ ਹੈ ਜੀ, ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਉਹ ਵਰਕ ਹੋਇਆ ਹੋਇਆ। ਠੀਕ ਹੈ, ਗੱਠ ਦਾ ਕੰਮ ਹੋਇਆ ਹੋਇਆ ਇਹਦੇ ਵਿੱਚ। ਠੀਕ ਹੈ ਜੀ, ਬਹੁਤ ਸੋਹਣਾ। ਉਸ ਤੋਂ ਬਾਅਦ ਤੁਸੀਂ ਇਹਦਾ ਨੈਕ ਚੈੱਕ ਕਰੋ, ਠੀਕ ਹੈ ਜੀ। ਦੇਖੋ, ਬਹੁਤ ਸੋਹਣਾ ਵਰਕ ਹੋਇਆ ਹੋਇਆ ਜੀ, ਠੀਕ ਹੈ ਜੀ। ਸੈਂਟਰ ਪੈਨਲ ਜਾਂਦੇ ਆ ਜੀ ਇਸੇ ਤੋਂ, ਠੀਕ ਹੈ ਜੀ। ਇੱਕ ਸੈਂਟਰ ਦੇ ਵਿੱਚ ਹੈ, ਦੋ ਸਾਈਡਾਂ ਦੇ ਉੱਪਰ ਨੇ, ਟੋਟਲ ਤਿੰਨ ਸੈਂਟਰ ਪੈਨਲ ਜਾ ਰਹੇ ਨੇ ਜੀ, ਠੀਕ ਹੈ ਜੀ। ਇਹਨੂੰ ਵੀ ਤੁਸੀਂ ਆਪਣੇ ਚੋਇਸ ਅਕੋਰਡਿੰਗ ਕਿਸੇ ਵੀ ਕਲਰ ਦੇ ਵਿੱਚ ਔਰ ਕਿਸੇ ਵੀ ਸਟੱਫ ਦੇ ਉੱਪਰ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ। ਤੇ ਇਹਦਾ ਵੀ ਆਪਣਾ ਆਰਡਰ ਪਲੇਸ ਕਰਨ ਦੇ ਲਈ ਤੁਸੀਂ ਆਪਾਂ ਨੂੰ ਕੀ ਕਰਨਾ ਹੈ? ਇੰਸਟਾਗ੍ਰਾਮ ਦੇ ਉੱਪਰ ਜਿਹੜਾ ਡੀ ਐਮ ਕਰਨਾ, ਠੀਕ ਹੈ ਜੀ। ਤੇ ਇਹ ਵਾਲਾ ਸੇਮ ਵਰਕ ਤੁਸੀਂ ਵੈਲਵਟ ਦੇ ਉੱਪਰ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਵੈਲਵਟ ਦੇ ਉੱਪਰ ਵੀ ਕਰਵਾ ਸਕਦੇ ਹੋ, ਵੈਲਵਟ ਦੇ ਉੱਪਰ ਵੀ ਬਹੁਤ ਸੋਹਣਾ ਲੱਗਦਾ ਹੈ ਵਰਕ। ਚਲੋ ਜੀ, ਬਹੁਤ ਸੋਹਣਾ ਜਿਹਾ ਵਰਕ ਹੋਇਆ। ਇਹਦਾ ਗ੍ਰੇ ਕਲਰ ਹੈ ਜੀ ਇਸ ਸੂਟ ਦਾ, ਇਹ ਸੂਟ ਦਾ ਗ੍ਰੇ ਕਲਰ ਹੈ। ਗ੍ਰੇ ਕਲਰ ਦੇ ਉੱਪਰ ਬਲੈਕ ਵਰਕ ਹੋਇਆ ਹੋਇਆ, ਠੀਕ ਹੈ ਜੀ। ਆਪਣਾ ਆਰਡਰ ਪਲੇਸ ਕਰਨ ਦੇ ਲਈ ਆਪਾਂ ਨੂੰ ਤੁਸੀਂ ਕੀ ਕਰਨਾ? ਡੀ ਐਮ ਕਰਨਾ। ਇਹਦੇ ਨਾਲ ਤੁਸੀਂ ਵੈਸੇ ਤਾਂ ਗ੍ਰੇ ਬਾਟਮ ਹੈ, ਠੀਕ ਹੈ ਜੀ, ਗ੍ਰੇ ਬਾਟਮ ਹੈ ਤੇ ਗ੍ਰੇ ਹੀ ਆਪਣਾ ਦੁਪੱਟਾ ਹੈਗਾ। ਜੇਕਰ ਤੁਸੀਂ ਇਹਦੇ ਨਾਲ ਕੰਟਰਾਸਟ ਕਰਨਾ ਚਾਹੁੰਦੇ ਹੋ, ਬਲੈਕ ਦੁਪੱਟਾ ਲੈਣਾ ਚਾਹੁੰਦੇ ਹੋ ਤੇ ਬਲੈਕ ਬਾਟਮ ਲੈਣਾ ਚਾਹੁੰਦੇ ਹੋ, ਉਹ ਵੀ ਹੋ ਜਾਏਗੀ, ਠੀਕ ਹੈ ਜੀ। ਤੁਸੀਂ ਇਹਦੇ ਨਾਲ ਬਲੈਕ ਔਰਗੈਂਜ਼ਾ ਦੀ ਬਾਟਮ ਔਰ ਪਿਓਰ ਚਨੌਨ ਦਾ ਦੁਪੱਟਾ ਬਲੈਕ ਲੈ ਸਕਦੇ ਹੋ, ਠੀਕ ਹੈ ਜੀ। ਬਾਟਮ ਦੇ ਉੱਪਰ ਤੁਸੀਂ ਵਰਕ ਲੈਣਾ ਆਪਣੀ ਚੋਇਸ ਦੇ ਅਕੋਰਡਿੰਗ, ਉਹ ਵੀ ਲੈ ਸਕਦੇ ਹੋ, ਠੀਕ ਹੈ ਜੀ। ਤੇ ਦੁਪੱਟੇ ਦੇ ਉੱਪਰ ਵੀ ਸੇ ਤੁਸੀਂ ਫੋਰ ਸਾਈਡ ਲੇਸ ਦੀ ਜਗ੍ਹਾ ਤੇ ਕੋਈ ਹੈਂਡਵਰਕ ਦਾ ਕੰਮ ਜਾਂ ਕੋਈ ਵੀ ਇੱਦਾਂ ਦਾ ਚੀਜ਼ ਕਰਵਾਉਣੀ ਚਾਹੁੰਦੇ ਹੋ, ਆਪਣੀ ਚੋਇਸ ਦੇ ਅਕੋਰਡਿੰਗ ਕਿੱਦਾਂ ਮਰਜ਼ੀ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ। ਜਾਂ ਕੋਈ ਆਪਣੇ ਕੋਲੋਂ ਸਾਨੂੰ ਪਿਕ ਜਾਂ ਕੋਈ ਵੀ ਵੀਡੀਓ ਭੇਜ ਕੇ ਤੁਸੀਂ ਆਪਣਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਹਰ ਪ੍ਰਕਾਰ ਦਾ ਕੰਮ ਤੇ ਹਰ ਇੱਕ ਤਰ੍ਹਾਂ ਦੀ ਆਪਾਂ ਡਰੈਸ ਵਗੈਰਾ, ਸੂਟ, ਲਹਿੰਗੇ ਸਭ ਕੁਝ ਰੈਡੀ ਕਰਵਾਉਂਦੇ ਹਾਂ। ਜੋ ਵੀ ਤੁਸੀਂ ਰੈਡੀ ਕਰਵਾਉਣਾ ਹੋਊਗਾ, ਆਪਾਂ ਨੂੰ ਤੁਸੀਂ ਜਾ ਕੇ ਇੰਸਟਾਗ੍ਰਾਮ ਤੇ ਡੀ ਐਮ ਕਰ ਸਕਦੇ ਹੋ, ਠੀਕ ਹੈ ਜੀ। ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਇਹ ਵਾਲਾ ਪ੍ਰਿੰਟ ਸੂਟ, ਠੀਕ ਹੈ ਜੀ। ਠੀਕ ਹੈ ਜੀ, ਇਹ ਵਾਲਾ ਆਪਣਾ ਪ੍ਰਿੰਟਡ ਸੂਟ ਹੈ। ਇਹ ਜਾਰਜਟ, ਵਿਸਕੋਸ ਜਾਰਜਟ ਦੇ ਉੱਪਰ ਹੈ, ਠੀਕ ਹੈ ਜੀ। ਇਹਦਾ ਤੁਹਾਨੂੰ ਇਹ ਸਿੰਗਲ ਪ੍ਰਿੰਟ ਹੀ ਮਿਲੂਗਾ, ਠੀਕ ਹੈ। ਇੱਕ ਇਹ ਕਸਟਮਰ ਨੇ ਬਿਲਕੁਲ ਸਿੰਪਲ ਜਿਹਾ ਜਿਹੜਾ ਉਹ ਰੈਡੀ ਕਰਵਾਇਆ। ਇਹਦੇ ਅੰਦਰ ਆਪਾਂ ਦੇਖੋ ਫਿਨਿਸ਼ਿੰਗ ਪੱਟੀ ਲਗਾਈ ਹੈ, ਠੀਕ ਹੈ ਜੀ, ਫਿਨਿਸ਼ਿੰਗ ਪੱਟੀ ਲਗਾਈ ਹੈ। ਬਾਜੂ ਤੇ ਵੀ ਤੁਹਾਨੂੰ ਜਿਹੜੀ ਹੈ ਪੱਟੀ ਮਿਲ ਜਾਏਗੀ, ਠੀਕ ਹੈ ਜੀ। ਠੀਕ ਹੈ, ਪਾਕਿਸਤਾਨੀ ਆਪਾਂ ਇਹਦੀਆਂ ਬਾਹਾਂ ਰੱਖੀਆਂ ਨੇਗੀਆਂ, ਠੀਕ ਹੈ ਜੀ।
ਤੇ ਇਹਦੇ ਨਾਲ ਆਪਾਂ ਦੁਪੱਟਾ ਜਿਹੜਾ ਉਹ ਬਲੈਕ ਰੱਖਿਆ, ਠੀਕ ਹੈ ਜੀ। ਬਲੈਕ ਦੁਪੱਟਾ ਆਪਣਾ, ਇਹਦੀ ਫਿਨਿਸ਼ਿੰਗ ਪੱਟੀ ਹਜੇ ਬਾਕੀ ਹੈ, ਠੀਕ ਹੈ ਜੀ। ਤੇ ਇਹ ਆਪਾਂ ਬਾਟਮ ਰੈਡੀ ਕੀਤੀ ਹੈ ਇਹਦੇ ਨਾਲ। ਬਾਟਮ ਦੇ ਉੱਪਰ ਵੀ ਤੁਰਪਾਈ ਰਹਿੰਦੀ ਹੈ, ਇਹਦੇ ਵਿੱਚ ਆਪਣਾ ਮੂਰੀ ਨਹੀਂ ਪਾਈ ਹੈਗੀ, ਆਪਾਂ ਇੱਦਾਂ ਲੇਸ ਲਗਾ ਕੇ ਰੈਡੀ ਕੀਤਾ ਇਹਨੂੰ, ਠੀਕ ਹੈ ਜੀ। ਮੂਰੀਆਂ ਦੀ ਜਗ੍ਹਾ ਤੇ ਆਪਾਂ ਜਿਹੜੀ ਹੈ ਬਾਟਮ ਦੇ ਲੇਸ ਲਗਾਈ ਹੈ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਨੇ ਜਿਹੜੇ ਉਹ ਸਾਰੇ ਬਣ ਕੇ ਰੈਡੀ ਹੋਏ ਨੇ, ਠੀਕ ਹੈ ਜੀ। ਅਗਰ ਤੁਸੀਂ ਇਹ ਪ੍ਰਿੰਟ ਸੂਟ ਦਾ ਵਿਸਕੋਸ ਜੋਰਜੱਟ ਵਾਲਾ ਜਿਹੜਾ ਹੈ ਨਾ ਆਰਡਰ ਦੇਣਾ ਚਾਹੁੰਦੇ ਹੋ, ਉਹ ਵੀ ਆਪਾਂ ਨੂੰ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ ਆਪਣਾ ਇੰਸਟਾਗ੍ਰਾਮ ਪੇਜ ਦੇ ਉੱਪਰ ਸੇਮ, ਠੀਕ ਹੈ ਜੀ। ਤੇ ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ, ਜੇ ਤੁਸੀਂ ਕੋਈ ਵੀ ਸੂਟ ਜਾਂ ਕੋਈ ਵੀ ਡਰੈਸ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਉਹ ਵੀ ਸਟਿਚ ਕਰਦੇ ਹਾਂ, ਠੀਕ ਹੈ ਜੀ। ਤੇ ਨੈਕਸਟ ਆਪਣੇ ਕੋਲ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਹੈ ਜਿਹੜੀ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸੂਟ ਹੈ, ਕੋਈ ਵੀ ਡਰੈਸ ਹੈ, ਆਪਾਂ ਵੈਸਟਰਨ ਡਰੈਸਿਸ ਵੀ ਨੇ ਜਿਹੜੀਆਂ ਉਹ ਵੀ ਰੈਡੀ ਕਰਵਾਉਂਦੇ ਹਾਂ। ਮਤਲਬ ਕਿ ਕਿ ਜਿੱਦਾਂ ਕੋਈ ਵੀ ਵੈਸਟਰਨ ਫਰੋਕ ਹੋ ਗਈ, ਜਿੱਦਾਂ ਤੁਸੀਂ ਵੈਲਵਟ ਦੇ ਵਿੱਚ ਰੈਡੀ ਕਰਵਾਉਂਦੇ ਹੋ, ਠੀਕ ਹੈ ਜੀ, ਜਾਂ ਉਹਨੂੰ ਕਿਸੇ ਹੋਰ ਚੀਜ਼ ਨਾਲ ਕੰਟਰਾਸਟ ਕਰਕੇ ਕਿਸੇ ਕਲਰ ਦੇ ਨਾਲ ਜਾਂ ਕਿਸੇ ਵੀ ਫੈਬਰਿਕ ਦੇ ਨਾਲ ਤੁਸੀਂ ਕਿੱਦਾਂ ਮਰਜ਼ੀ ਕਸਟਮਾਈਜ਼ ਕਰਵਾਉਣੀ ਹੋਵੇ, ਠੀਕ ਹੈ ਜੀ, ਆਪਾਂ ਉੱਦਾਂ ਕਸਟਮਾਈਜ਼ ਕਰਦੇ ਹਾਂ, ਠੀਕ ਹੈ ਜੀ। ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ, ਤੁਸੀਂ ਆਪਣਾ ਸੂਟ ਆਪਣੇ ਤੋਂ ਆਰਡਰ ਕਰਵਾਉਣ ਤੋਂ ਬਾਅਦ ਸਟਿਚਿੰਗ ਵੀ ਕਰਵਾ ਸਕਦੇ ਹੋ ਤੇ ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ, ਠੀਕ ਹੈ ਜੀ। ਤੁਸੀਂ ਕਿਤੋਂ ਵੀ ਬੈ ਕਿਤੋਂ ਵੀ ਬੈਠੇ, ਠੀਕ ਹੈ ਜੀ, ਆਪਾਂ ਨੂੰ ਆਰਡਰ ਦੇ ਸਕਦੇ ਹੋ। ਤੇ ਆਪਾਂ ਇੱਕ ਕ੍ਰੋਸ ਸਟਿਚ ਦਾ ਵਰਕ ਕੀਤਾ ਸੀਗਾ ਸੂਟ ਪਸ਼ਮੀਨੇ ਦੇ ਉੱਪਰ, ਜੇ ਕਿਸੇ ਨੇ ਉਹ ਵੀ ਰੈਡੀ ਕਰਵਾਉਣਾ ਤਾਂ ਆਪਾਂ ਨੂੰ ਉਹ ਵੀ ਆਰਡਰ ਪਲੇਸ ਕਰ ਸਕਦੇ ਹੋ, ਠੀਕ ਹੈ ਜੀ। ਉਹਦੀ ਵੀਡੀਓ ਆਪਾਂ ਇੰਸਟਾਗ੍ਰਾਮ ਪੇਜ ਦੇ ਉੱਪਰ ਤੇ YouTube channel ਦੇ ਉੱਪਰ ਆਪਾਂ ਅਪਲੋਡ ਕੀਤੀ ਹੋਈ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਅੱਜ ਵਾਲੇ ਇਹ ਤਿੰਨੋਂ ਸੂਟ ਸੂਟਾਂ 'ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਆਪਣਾ ਆਰਡਰ ਦੇ ਦੇਣਾ, ਠੀਕ ਹੈ ਜੀ। ਇੰਸਟਾਗ੍ਰਾਮ ਦੇ ਉੱਪਰ ਜਾ ਕੇ ਡੀ ਐਮ ਕਰਨਾ ਆਪਾਂ ਨੂੰ ਤੇ ਆਪਣਾ ਫੁੱਲ ਐਡਰੈਸ ਕਰ ਐਡਰੈਸ ਸੈਂਡ ਕਰਨਾ ਤੇ ਆਪਾਂ ਤੁਹਾਨੂੰ ਸਾਰੀਆਂ ਡਿਟੇਲਸ ਦੇਵਾਂਗੇ ਫੈਬਰਿਕ ਦੇ ਬਾਰੇ ਤੇ ਪ੍ਰਾਈਸਿਸ ਬਾਰੇ, ਕਿ ਆਪਣਾ ਕੀ ਪ੍ਰਾਈਸ ਰਹੂਗਾ ਸੂਟ ਦਾ, ਠੀਕ ਹੈ ਜੀ। ਵੱਧ ਤੋਂ ਵੱਧ ਤੇ ਹੁਣ ਇਸ ਅੱਜ ਵਾਲੇ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਠੀਕ ਹੈ ਜੀ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਅੱਗੇ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਠੀਕ ਹੈ ਜੀ। ਤੇ ਆਪਣੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਠੀਕ ਹੈ ਜੀ। Thank you so much.